ਤੇਰੇ ਗੋਡੇ ਲੱਗੇ ਗਿੱਟੇ ਲੱਗੇ ਤੇਰੇ ਮੂੰਹ ਤੇ ਕਹੂੰਗਾ ਗੱਲ ਮੈਂ
ਬੱਕਰੀ ਆ ਦੇਖ ਲਓ ਤੁਸੀਂ ਆਪਣੀ ਵੀ ਰਾਏ ਦੇ ਸਕਦੇ ਆ
ਕੋਈ ਗੱਲ ਨਹੀਂ
ਐਡੀ ਮੇਮ ਵੀ ਨਹੀਂ ਹੈਗੀ ਇਹ।
ਬਿਲਕੁਲ ਸਹੀ ਕਹਿੰਦਾ ਭਾਜੀ।
ਰਾਜੂ ਨਹੀਂ ਆਪਾਂ ਦੱਸ ਦੀ ਲੈਣੀ ਯਾਰ
11000 ਦੀ।
ਨਹੀਂ ਨਹੀਂ ਨਹੀਂ।
ਜ਼ਿਆਦਾ ਨਾ
ਐਡੀ ਮੇਮ ਨਹੀਂ ਹੈਗੀ ਮੈਂ ਬੱਕਰੀਆਂ ਦੀ ਕਾਰੋਬਾਰ ਕਰਦਾ ਰੋਜ਼।
ਚੱਲ ਫੇ ਹੋਰ ਦੇ ਦਿਆਂਗੇ
ਹਾਂ ਲੈ ਫੜ ਲੈ ਪੈਸੇ।
ਕੋਈ ਦੇਖ ਲਿਓ ਹੋਰ
ਖੜ ਜਾ ਮੜ ਜਾ।
ਹਾਂ ਖੜ
ਹੋਰ ਦੇਖ ਲਿਓ
ਥੋੜਾ ਕਰੀ ਹੱਥ
ਜਾ
ਉਹ ਹੋਰ ਦੇਖ ਲਿਓ ਮਹਾਰਾਜ
ਓਏ ਔਰਾ ਹੱਥ ਕਰ ਯਾਰ। ਲੈ ਪਹਿਲਵਾਨ ਹੋ ਗਿਆ ਤਕੜਾ ਪਿੱਛੇ ਨੂੰ ਹੋਈ।
ਪਛਾਣ ਹੋ ਜਾਓ ਪਿੱਛੇ ਨੂੰ ਹੋ ਜਾਓ ਪਿੱਛੇ ਨੂੰ ਹੋ ਜਾਓ।
ਆ ਜਾ ਮੜਾ ਮਗਰ ਨੂੰ
ਵੇਚਦੇ ਆ। ਸਾਢੇ ਗਿਆਰਾਂ ਦੀ ਹੋ ਗਈ।
ਅੱਛਾ
ਚੱਲ ਪੈ ਦੇ ਪਟਾਕਾ ਲਓ ਜੀ 12
12000 ਦੀ ਨਿਬੜ ਗਈ ਨਾ 12 ਦੀ
ਓਏ ਬੱਕਰੀ ਆ ਯਾਰ
ਉਹ ਗੱਲ ਖਤਮ ਹੋਈ ਬਾਹਰ
12 ਦੀ ਨਿਬੜ ਗਈ ਬੱਕਰੀ ਇਹ ਬੂਕ ਨਹੀਂ ਹੈਗਾ। ਇਹ ਬੱਕਰੀ।
ਆ ਮੂੰਹ ਚ ਮਾਰਦਾ ਦੋ ਕੇ
ਮਾੜਾ ਜਿਹਾ ਫਰਕ ਹੈ ਮਾੜਾ ਜਿਹਾ।
ਨਹੀਂ ਨਹੀਂ ਕੋਈ ਫਰਕ ਨਹੀਂ ਉਹ ਬ- ਬੱਚੇ ਜਿਹੜੇ ਮੂੰਹ ਮਾਰ ਜਾਂਦੇ ਵਿੱਚ ਲਿਆਂਦੇ ਨਾਲ।
ਇੰਨਾ ਕੁ ਤਾਂ ਹੁੰਦਾ ਹੀ ਆ ਬੱਕਰੀਆਂ ਤੇ
ਉਹ ਚਾਹੂੰਗਾ ਤਿੰਨ ਚਾਰ ਬੱਚੇ ਖੁੱਲੇ ਛੱਡੇ ਹੋਏ ਸੀਗੇ।
ਫਰਕ ਤਰਕ ਹੋਇਆ ਕੋਈ ਤੂੰ ਜ਼ਿੰਮੇਦਾਰ
ਨਾ ਨਾ ਮੈਂ ਲੋਕਲ ਹੈਗਾ ਜੀ ਇੱਥੇ।
ਠੀਕ ਹੈ
ਹਾਂ ਜ਼ਿੰਮੇਵਾਰ ਜ਼ਿੰਮੇਵਾਰ ਹੈ ਜੀ ਮੈਂ ਕਿਹਾ ਫਿਕਰ ਨਾ ਕਰੋ ਤੁਸੀਂ
ਜ਼ਿੰਮੇਵਾਰੀ ਤਾਂ ਦੇਣੀ ਪਊ ਇਹ ਤਾਂ ਅਣਜਾਣ ਹੈ ਵਿਚਾਰਾ। ਜਾਇਜ਼ ਪੈਸੇ ਮੰਗ ਜੇ ਵੇਚਣੀ ਹੈ
ਘਰ ਦੀਆਂ ਪਾਲੀਆਂ ਆਏ ਤਾਂ। ਹਾਂਜੀ ਜ਼ਿਆਦਾ ਮੰਗੇ ਨੇ ਕੋਈ 20000 ਜ਼ਿਆਦਾ।
ਕਿੰਨੇ ਬੋਲੋ ਬੋਲੋ ਸਹੀ ਸਹੀ
ਜੋ ਜ਼ਹਿਰ ਹੈ ਉਹ ਮੰਗੋ।
ਕੋਈ ਚੀਜ਼ ਦਾ ਚੈੱਕ ਕਰ ਭਾਜੀ ਤੂੰ।
ਦੇਖ ਲਈ ਭਰਾਵਾ ਮੈਂ
ਪਹਿਲੀ ਵਾਰ ਤਾਂ ਬੱਕਰੀ ਖੁੱਲੇ ਹੋ ਜਾ ਬਾਈ ਪਿੱਛੇ ਨੂੰ ਮਰ ਜਾ
ਖੁੱਲੇ ਹੋਇਆ ਖੁੱਲਾ ਖਾਣਾ ਖੁੱਲਾ ਕਰਿਆ ਕਰੋ
ਵੀਡੀਓ ਨਹੀਂ ਬਣਨੀ ਸਮਾਰ ਕੇ ਯਾਰ
ਮੈਂ ਕਿਹਾ ਪਹਿਲੀ ਵਾਰੀ ਤਾਂ ਮੈਂ ਬੱਕਰੀ ਰੱਖਣੀ ਮੈਨੂੰ ਹੁਣ ਕੀ ਪਤਾ।
ਅੱਛਾ।
ਉਹ ਵੀ ਸਾਡੇ ਪਿੰਡ ਮੰਡੀ ਲੱਗੀ ਮੈਂ ਚੱਲ ਲੈ ਲੈਨੇ ਆ
ਚੋਰੀ ਬਹੁਤ ਬੋਲੀ ਜਾਂਦਾ ਖਰੀਦਣ ਪਹਿਲੇ ਨਹੀਂ ਲੱਗਾ
ਚਾਅ ਹੋ ਗਿਆ ਮੰਡੀ ਦਾ ਪਹਿਲੀ ਵਾਰ।
ਭਾਜੀ ਅਸੀਂ ਵੀ ਨਾ
ਇਹ ਸਾਰਾ ਪਿੰਡ ਬੱਕਰੀਆਂ ਰੱਖਣ ਲੱਗ ਜੂਗਾ ਜੇ ਇਹਨੇ ਬੱਕਰੀ ਲੈ ਲਈ।
ਸਾਡੇ ਕੋਲ ਡੇਢ ਸੌ ਬੱਕਰੀ ਆ, ਪਰ ਅਸੀਂ ਪਹਿਲੀ ਵਾਰ ਮੰਡੀ ਆਏ ਆ ਅਸੀਂ ਨਹੀਂ ਕਦੀ ਮੰਡੀ ਲੈਂਦੇ
ਬੱਕਰੀ ਇਹਨੇ ਜੇ ਕੋਈ ਚੋਰੀਆਂ ਬਹੁਤ ਕੀਤੀ ਪਰ ਖਰੀਦਣ ਪਹਿਲੇ ਨਹੀਂ ਲੱਗਾ।
ਚੋਰੀਆਂ ਕਰਦਾ ਇਹ। ਕਾਂ ਨੂੰ ਪਤੰਦਰਾ ਵੀਡੀਓ 'ਚ ਜੱਗਰ ਨਾ ਕਰ ਇਹਨੂੰ ਚੋਰੀਆਂ
ਖਰੀਦਣ ਪਹਿਲੇ ਨਹੀਂ ਲੱਗਾ ਐਦਾਂ ਨਾ ਨਹੀਂ ਸ਼ੁਗਰ ਉਹ ਸ਼ੁਗਰ ਕਰਦੇ ਮਜ਼ਾਕ ਕਰਦੇ
ਚੋਰ ਨਹੀਂ ਹੈਗਾ ਇਹ ਇਹ ਚੋਰ ਨਹੀਂ ਚੋਰਾਂ ਦਾ ਮੋਰ ਹੈ। ਚੋਰ ਨਹੀਂ ਹੈਗਾ। ਬੰਦਾ ਨਰਮ ਹੈ।
ਕਿੰਨੇ ਬਾਬਾ ਇਹਦੇ ਰਾਜੂ ਬੋਲ ਬੋਲ। ਸਹੀ ਸਹੀ।
20000 ਜ਼ਿਆਦਾ ਭਾਜੀ। ਹੈ?
ਤੂੰ ਜਾਇਜ਼ ਮੁੱਲ ਮੰਗ ਯਾਰ ਮੈਥੋਂ
ਬੱਕਰੀ ਦਾ ਭਾਜੀ ਦੇਖ ਤੂੰ ਯਾਰ।
ਦੇਖ ਲਿਆ ਬੱਕਰੀਆਂ ਮੈਂ ਵੀ ਲੈ ਕੇ ਆਇਆ
ਕੱਚੀ ਨਾ ਕਰਾ ਬੱਕਰੀ ਕੱਚੀ ਨਾ ਕਰਾ।
ਜਾਂ 25000 ਮੰਗ ਲੈ ਤੇ ਫਿਰ 20000 ਦੇ ਦੇ ਕੋਈ ਫਾਇਦਾ ਉਹਦਾ
ਜੇ ਤੇਰੀ ਦਾ ਲੱਖ
ਫਿਰ ਮੰਗਣ ਨੂੰ ਪਾਵਾਂ
ਹਾਂ
ਜਿੰਨੀ ਕੁ ਹੈਗੀ ਆ ਉਹਦੇ ਹਿਸਾਬ ਨਾਲ ਆਪਾਂ ਤੈਨੂੰ ਦੱਸ
ਮੰਗ ਕੱਚੀ ਨਾ ਕਰਾ ਜਿੰਨੇ ਦੀ ਬੱਕਰੀ ਉਹਨੇ ਪੈਸੇ ਮੰਗ।
ਮੈਂ ਜਾਜੇ ਮੰਗੇ ਤੇ ਭਾਈ
ਫਿਰ ਤੇਰੀ ਮਰਜ਼ੀ ਆ, ਨਾ ਵੇਚਣ ਵਾਲੀ ਮੁੱਲ ਰੱਖਿਆ
ਵੇਚਣ ਨੂੰ ਲਿਆਂਦੀਆਂ ਅਸੀਂ ਤਾਂ
ਉਹ ਬੀਟ ਨਾ ਕੰਨ ਦੇ ਕੱਢਣਾ ਕੰਨ ਦੇ
ਜਿੰਨੇ ਦੀ ਹੈਗੀ ਤੁਸੀਂ ਦੱਸੋ।
ਹਾਂਜੀ
9000 ਰੁਪਏ ਦੀ।
ਜਿੰਨਾ ਜਾਇਜ਼ ਆ ਜਾਇਜ਼ ਆ ਜਿੰਨਾ
ਦੁੱਧ ਕਿੰਨਾ ਕਿਲੋ ਕਿ ਦੋ ਕਿਲੋ ਇਹ ਲੈ
ਉਹ ਤਾਂ ਅੱਠੇ ਕਹਿੰਦਾ ਤੀ ਮੈਂ ਮਰਜ਼ੀ ਤੋਂ ਲਾਇਆ ਮੁੱਲ 1000 ਰੁਪਿਆ
ਘੁੰਮ ਲਾ ਆਏ ਕੋਈ ਨਹੀਂ। ਪਰ ਬਹੁਤ ਆਈ
ਉਹਨੇ ਮੈਨੂੰ ਕਿਹਾ ਅੱਠ ਕਹੀਂ ਮੈਂ ਮੈਨੂੰ ਮਰਜ਼ੀ ਤੋਂ ਮੇਰੀ ਤੋਂ 1000 ਵਧਾ ਕੇ ਗਿਆ।
ਉਦੋਂ ਤੇਰੀ ਕਸਮ ਤੇਰੀ ਕਸਮ ਤੇਰੀ
ਤੇਰੇ ਕਨੀ
ਉਹ ਤੇਰੀ ਚੀਜ਼ ਹੈ ਯਾਰ ਅਸੀਂ ਇਹ ਦੂਜੇ
ਕਨੀ ਲੱਗੀ ਆ ਅਸੀਂ ਸਾਰਾ ਤੰਬੂ ਸਾਰਾ ਛੱਡ ਕੇ ਫੇਰ ਤੇਰੇ ਕੋਲ
ਕੱਦ ਨਹੀਂ ਕੁਛ ਹੋਰ ਨਹੀਂ।
ਅਸੀਂ ਚੱਲ ਬੋਣੀ ਤੇ ਤੋਂ ਕੀਤੀ ਹੈ ਇੱਥੇ ਪਾਈ ਉਹਨਾਂ ਨੇ ਅਸੀਂ ਕਿਹਾ
ਤੇਰੇ ਤੋਂ ਤੇਰੇ ਤੋਂ ਮੂੰਹ
ਇੱਕ ਇੱਕ ਜਾਂਦਾ ਇੱਧਰ ਤੇਰੇ ਆ ਪਿੰਡ ਕਨੀ ਸਿੰਘ ਇੱਕ ਆਹ ਲਾਹੌਰ ਕੰਨੀ ਜਾਂਦਾ ਹੈ।
ਚੱਲ ਤੇ ਤੋਂ ਬਾਕੀ ਮੰਡੀ ਬਥੇਰੀ ਹੁਸ਼ਿਆਰਪੁਰ ਹੁਸ਼ਿਆਰਪੁਰ ਕਰੀ ਜਾਂਦਾ
ਹਾਂ।
ਅੱਧ ਵਿੱਚ ਜਿੰਨਾ ਗਿਆ ਜਿੰਨਾ ਕੁ ਵਿੱਚ ਆ ਉਸ ਹਿਸਾਬ ਨਾਲ ਇਹਦੇ ਮਗਰ ਬੱਚਾ ਕੋਈ ਨਹੀਂ ਬੱਚਾ
ਲੈ ਹੁਣ ਚੱਕ ਕੇ ਖੜਾ ਹੋ ਜਾਣਾ ਮੈਂ ਬੁੜਾ ਬੰਦਾ ਇਹਨੂੰ ਚੱਕ ਕੇ। ਸਾਰੀ ਮੰਡੀ ਚ ਕੀੜਾ ਦੇ ਦੂੰ ਚੱਕ ਕੇ।
ਥਾਣ ਤਾਂ ਦੇਖ ਲੈ ਕਿੱਧਰ ਜਾਂਦੇ ਥਾਣ ਸਹੀ ਆ।
ਹੈ? ਚੱਲ ਥਣ ਤਾਂ ਇਹ ਕਹਿੰਦਾ ਗਾਰੰਟੀ ਦਿੰਨਾ। ਦੱਸ ਮੈਨੂੰ ਕਿਵੇਂ ਵੇਚਣੀ ਹੈ।
ਹਾਂਜੀ ਨਹੀਂ 20 ਮੈਂ ਜਾਇਜ਼ ਮੰਗੇ ਜੀ।
ਨਜਾਇਜ਼ ਮੰਗਿਆ
ਬਾਈ ਨੇ ਸਹੀ ਕਿਹਾ ਬਾਈ ਨੇ ਠੀਕ ਹੀ ਕਿਹਾ ਥੋੜੇ ਬਹੁਤ ਕਦਰ ਕੱਢ
ਨਜਾਇਜ਼ ਮੰਗਿਆ।
ਤੁਸੀਂ ਰੋਜ਼ ਵੇਚਦੇ ਤੁਹਾਨੂੰ ਪਤਾ ਹੀ ਹੈ।
ਲੈ ਸਾਈ ਕੱਢ ਸਾਈ ਕੱਢੋ ਲਿਆ ਸਾਈ ਕੱਢੋ ਸਾਈ ਕੱਢੋ।
ਮੈਂ ਤਾਂ ਵੇਚਦਾ ਫਿਰ ਸਿਰੇ ਦਾ ਕੰਮ ਕਰਦਾ ਨਾ ਤੇਰਾ
ਕੱਢ ਵੇ।
ਨਹੀਂ ਸਾਈ ਦੇ ਚੱਕਰ ਕੋਈ
ਮੈਂ ਤਾਂ ਵੇਚਦਾ ਨਾ ਸਿਰੇ ਦਾ ਕੰਮ ਕਰਕੇ ਜਾਊਂਗਾ ਮੁੜ ਕੇ ਤੇਰੇ ਲਵੇ ਨਹੀਂ ਆਉਂਦਾ ਆਥਣ ਤਾਈਂ।
ਕੋਈ ਨਹੀਂ ਕੋਈ ਨਹੀਂ ਸਾਈ ਤੋਂ ਬਿਨਾਂ ਨਹੀਂ ਸੌਦਾ ਹੁੰਦਾ
ਫਿਰ ਤੂੰ ਕਹੇਗਾ ਆ ਜਾ ਬਾਈ ਰਾਜੂ ਬਕਿਆ ਦੇ। ਬਹੁਤ ਕਹਿੰਦੇ ਦੇਖੇ ਨੇ ਮੈਂ।
ਉਹ ਨਹੀਂ ਨਾ ਵੀ ਵੇਚੇ ਅਗਲੇ ਵਾਰ ਸਹੀ ਤਾਂ ਕੀ ਇੱਥੇ।
ਫਿਰ ਆਈਓ ਜਾਈ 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 ਯਾਰ।
ਉਹ ਯਾਰ ਉਹ ਤਾਂ ਤੇਰੀ ਚੀਜ਼ ਆ ਵੇ ਗੱਡੀਆਂ 'ਚ ਝੂਠੀਆਂ ਦੇਣੀਆਂ ਤੇਰੀ ਮਰਜ਼ੀ ਆ।
ਸਾਈ ਦੇ
ਗੱਡੀਆਂ ਝੂਟੀਆਂ ਦਵਾਈ ਜਾਈ
ਆਹੋ।
ਪੰਜ ਸੌ
ਕੱਖ ਵਿਚਾਰੀ ਨੂੰ ਪਾਈ ਜਾਈ ਲੈ ਫੜ।
ਪੰਜ ਸੌ
ਨਹੀਂ ਜਾਇਜ਼ ਦੱਸੋ ਗੱਲ ਕੋਈ।
ਜੈ ਜੇ ਦਾ ਤਾਂ ਚੌੜੇ ਕਰ ਲਓ ਵੀ ਖੜੇ
ਪਿੱਛੇ ਪਿੱਛੇ ਅਸੀਂ ਵੀ ਦੇਖ ਰਹੇ ਕੀ ਪਤਾ
ਲਾ ਦੇ ਸਿਰਾ ਨਹੀਂ ਉਧਰ
ਹੈ ਚੌੜਾ
ਕੰਨ ਨਹੀਂ ਫੜਿਆ ਗੱਲ ਕੰਨ ਨਹੀਂ ਬੱਲੇ
ਮੇਲਾ ਦੇਖਣ ਲੱਗ ਪਿਆ ਫਿਰ ਉਧਰ ਕੌਣ ਕੰਮ ਕਰੂ
ਦੱਸੋ ਤੇ ਬੜਾ ਆਵੇ ਦੱਸ ਦੇ ਮਹਾਰਾਜ।
ਪੂਰੀ ਕਾਪੀ ਦੀ ਪਾਉਣ।
ਕਾਪੀ ਦੇ ਦੇਣੀ ਜੀ।
ਹੋਰ ਕਿੰਨੀ ਦੀ ਹੋਊ?
ਨਹੀਂ ਨਹੀਂ
ਹੋਰ ਕਿੰਨੀ ਦੀ ਹੋਊ? ਕਿੰਨੀ ਦੀ ਹੋਊਗੀ?
ਜਿੰਦਰ ਸਿੰਘ ਤੁਸੀਂ ਵੀ ਖਰੀਦੋਗੇ ਅੱਜ ਜੀ?
ਤੂੰ ਤਾਂ ਡਰਦਾ ਯਾਰ ਕਦਾ ਕਦਾ ਗੱਲਾਂ ਕਰ।
ਆਪਾਂ ਸਾਈ ਦਿੱਤੀ ਹੈ ਜੀ
ਵੀਹ ਹਜ਼ਾਰ
ਓਏ ਬੱਕਰੀਆਂ ਹੀ ਦੇਖਦਾ ਮੈਂ ਰੋਜ਼
ਨਹੀਂ ਹੈਗੀ ਇੰਨੇ ਦੀ ਵੀਰੇ ਦੇ ਇੰਨੇ ਦੀ ਕਹਿਣਾ ਨਹੀਂ ਸੀਗਾ ਅਸੀਂ ਕਹਿਣਾ ਨਹੀਂ ਸੀ ਇੰਨੇ ਦਾ
ਥਾਂ ਥਾਂ ਦੇਖ ਲੈ ਬੱਕਰੀ ਯਾਰ ਭੈਣ
ਚੱਲ ਵੇ ਤੂੰ ਦੇਖ
ਯਾਰ ਮੈਂ ਰੋਜ਼ ਹੀ ਬੱਕਰੀਆਂ ਦੇਖਦਾ ਦਿਨ ਰਾਤ ਹੋਰ ਕੰਮ ਕੀ ਮੇਰਾ?
ਹੂੰ ਸਿਆਣੇ ਬੱਚੇ
ਬਾਈ ਚੌੜੇ ਜਿਹੇ ਹੋ ਜਾਓ ਮਾੜੇ ਜਿਹੇ।
ਪਿੱਛੇ ਪਿੱਛੇ ਜਾਵਾਂ ਕਹਿ ਮੈਂ
ਰਾਜੂ ਕਰ ਫਿਰ ਦੱਸ
ਮੈਂ ਦੱਸਤਾ ਭਾਈ ਜੀ ਆਪਣੀ ਅੱਜ
ਦੱਸਿਆ ਤਾਂ ਹੈ ਨਹੀਂ ਤੇ
ਨਵੇੜ ਯਾਰ ਕੰਮ
ਇਹਨੂੰ ਦੱਸੀ ਜਾਣਦੇ ਇਹਨਾਂ ਨੇ ਬਾਈ ਹੈਗਾ ਕੱਚਾ ਬਿੱਲਾ ਹਜੇ ਥੋੜਾ ਜਿਹਾ। ਇਹਨੂੰ ਤੂੰ ਸੌਦਾ ਕਿੰਨੇ ਦਾ ਉਹਨਾਂ ਦਾ ਸਿਰਾ ਲਾ ਦੇ ਇਹਦੀ ਦੇਣੀ ਆ ਨਾ ਦੇਣੀ
ਭਾਈ ਯਾਰ ਕਿਹੜਾ ਕਦੀ ਮੰਡੀਆਂ ਲਾਈਆਂ ਨੇ
ਲੈ ਲੈ ਹੋਰ ਦੇਖੀਏ ਆਪਾਂ ਹੋਰ ਦੇਖੀਏ ਬੱਕਰੀਆਂ ਬਥੇਰੀਆਂ
ਆ ਦਾ ਵਿਚਾਰ ਲਾ ਹਾਂ ਫੜਾ ਸਾਈ
11000 ਦੀ ਦਿੰਨੇ।
10
ਫੜ ਲਾ
ਫੜ ਸਾਈ
ਉਹ ਨਹੀਂ ਭਾਈ ਉਹ ਭਰਾਵਾ ਐਵੇਂ ਪਾਉਂਦਾ ਯਾਰ
ਉਹ ਫੜ ਲਾ ਚਾਚਾ ਉਹ ਫੜ ਲਾ
ਉਹ 10000 ਦਾ ਵੀਰੇ ਪੱਕਾ ਮੁੱਲ ਆ।
ਕੋਈ ਗੱਲ ਨਹੀਂ ਹੈ ਕਿੰਨਾ
10000 ਦੀ ਬੱਕਰੀ ਪੂਰੀ ਸਹੀ ਹੈ 10000
ਅਸੀਂ ਦਿਨ ਰਾਤ ਦਾ ਕੰਮ ਹੈ ਸਾਡਾ ਨਵੀਂ ਮੰਡੀ ਕਰਕੇ ਨਾ ਉਹ ਕਰੀ ਵੀ ਇਕੱਠ ਹੋ
ਕੋਈ ਨਹੀਂ
ਕੋਈ ਆਪਾਂ ਸਹੀ ਲਾਤਾ
ਸਹੀ ਲੱਗਿਆ
ਸਹੀ ਮੁੱਲ ਲੱਗ ਗਿਆ ਜੀ
ਹਾਂ ਐਡੀ ਗੱਲਬਾਤ ਨਹੀਂ ਵੀਰੇ ਬੱਕਰੀ ਦੀ ਤੇਰੇ
ਸਹੀ ਮੁੱਲ
ਬੱਕਰੀ ਆ ਦੇਖ ਲਓ ਤੁਸੀਂ ਆਪਣੀ ਵੀ ਰਾਏ ਦੇ ਸਕਦੇ ਆ
ਗੋਡੇ ਲੱਗੇ ਗਿੱਟੇ ਲੱਗੇ ਤੇਰੇ ਮੂੰਹ ਤੇ ਕਹੂੰਗਾ ਗੱਲ ਮੈਂ
ਕੋਈ ਗੱਲ ਨਹੀਂ ਕੋਈ ਗੱਲ ਨਹੀਂ
ਉਹ ਦਸ ਨੂੰ ਆ ਜਾ ਦੇਖ ਤੇਰੇ ਸਾਹਮਣੇ
ਐਡੀ ਮੇਮ ਵੀ ਨਹੀਂ ਹੈਗੀ ਇਹ
ਬਿਲਕੁਲ ਸਹੀ ਕਹਿੰਦਾ ਭਾਜੀ।
ਰਾਜੂ ਨਹੀਂ ਆਪਾਂ 10 ਦੀ ਲੈਣੀ ਯਾਰ
11000 ਦੀ।
ਨਹੀਂ ਨਹੀਂ ਨਹੀਂ।
ਜ਼ਿਆਦਾ ਨਾ
ਐਡੀ ਮੇਮ ਨਹੀਂ ਹੈਗੀ ਮੈਂ ਬੱਕਰੀਆਂ ਦੀ ਕਾਰੋਬਾਰ ਕਰਦਾ ਰੋਜ਼।
ਚੱਲ ਫੇ ਹੋਰ ਦੇ ਦਿਆਂਗੇ ਰਾਜੂ ਹੋਰ ਦੇਖ ਯਾਰ
ਹਾਂ ਲੈ ਫੜ ਲੈ ਪੈਸੇ ਖੜ ਜਾ ਮਾੜਾ ਜਾ
ਕੋਈ ਦੇਖ ਲਿਓ ਹੋਰ ਹੋਰ ਦੇਖ ਲਿਓ
ਹਾਂ ਖੜ ਜਾ
ਥੋੜਾ ਕਰੀ ਹੱਥ ਓਏ ਔਰਾ ਹੱਥ ਕਰ ਯਾਰ।
ਉਹ ਹੋਰ ਦੇਖ ਲਿਓ ਮਹਾਰਾਜ
ਲੈ ਪਹਿਲਵਾਨ ਹੋ ਗਿਆ ਤਕੜਾ ਪਿੱਛੇ ਨੂੰ ਹੋਈ।
ਪਛਾਣ ਹੋਇਆ ਪਿੱਛੇ ਨੂੰ ਹੋਇਆ ਪਿੱਛੇ ਨੂੰ ਹੋਇਆ
ਹੋ ਜਾ ਮੜਾ ਮਗਰ ਨੂੰ
ਵੇਚਦੇ ਆ। ਸਾਢੇ ਗਿਆਰਾਂ ਦੀ ਹੋ ਗਈ।
ਅੱਛਾ
ਚੱਲ ਪੈ ਦੇ ਪਟਾਕਾ ਲਓ ਜੀ 12
12000 ਦੀ ਨਾ 12 ਦੀ
ਬੱਕਰੀ ਆ ਯਾਰ
ਉਹ ਗੱਲ ਖਤਮ ਹੋਈ
12 ਦੀ ਨਿਬੜ ਗਈ ਬੱਕਰੀ ਇਹ ਬੋਕ ਨਹੀਂ ਹੈਗਾ। ਇਹ ਬੱਕਰੀ ਇਹ ਬੋਕ ਨਹੀਂ ਹੈਗਾ।
ਹੋ ਗਿਆ ਜੀ।
12000 ਦੀ। 12000 ਦੀ। ਖੜ ਜਾ 12 ਦੀ।
ਉਹ ਨਹੀਂ ਵੇਚਣੀ ਨਹੀਂ ਯਾਰ ਇਹ।
ਚਲ ਆ ਚਲੀਏ ਇਹ ਸੌਦਾ ਨਹੀਂ ਹੋ ਸਕਿਆ ਜੀ
ਚੱਲ ਆ
ਸੌਦਾ ਨਹੀਂ ਹੋ ਸਕਿਆ ਜੀ।
ਹੋਰ
ਵੀਡੀਓ ਇਹ ਅੱਡ ਬਣਾ ਦੀ ਇੱਕ ਇੱਥੋਂ ਹੀ ਕੱਟ ਕੇ ਨਵੀਂ ਲਾ ਦੀ ਜਮਾ।